ਮੈਂ ਚੇਅਰਮੈਨ ਲਾਡੀ ਸਮਰਾ ਜੀ, ਡੇਰਾ ਬਾਬਾ ਨਾਨਕ। ਇਹ ਭਾਜੀ ਕੋਰੀਡੋਰ ਹੈ ਡੇਰਾ ਬਾਬਾ ਨਾਨਕ ਦਾ ਜੀ। ਜੀ, ਜੀ। ਇਹ ਤਿੰਨਾਂ ਥਾਵਾਂ ਤੋਂ ਧੂਸੀ ਟੁੱਟੀ ਹੈ ਜੀ। ਇਹਨੇ ਇਲਾਕਾ ਹੀ ਸਾਰਾ ਬਰਬਾਦ ਕਰ ਦਿੱਤਾ ਜੀ। ਪੱਖੋਕੇ, ਸਾਧਾਂ ਵਾਲੀ, ਸਮਰਾ, ਹਰੂਵਾਲ, ਕਾਲਾਂ ਵਾਲੀ, ਚਾਕਾਂ ਵਾਲੀ, ਮਤਲਬ ਕੋਈ ਪਿੰਡ ਛੱਡਿਆ ਨਹੀਂ ਜੀ। ਅੱਜ ਜਿੱਥੇ ਆਪਾਂ ਖਲੋਤੇ ਹਾਂ, ਸਾਰੀ ਗੋਭੀ ਵਾਲੀ ਪੈਲੀ ਹੈ, ਝੋਨਾ, ਗੋਭੀ ਤੇ ਬੇੜਾ ਗਰਕ ਹੋ ਗਿਆ। ਇਹਦੇ ਨਾਲ ਤਿੰਨ ਮਰੇ ਨੇ ਜੀ, ਕਿਸਾਨ, ਮਜ਼ਦੂਰ, ਦੁਕਾਨਦਾਰ। ਇੱਥੋਂ ਦੁਕਾਨਦਾਰਾਂ ਦੀ ਰੋਟੀ ਵੀ ਤਕਰੀਬਨ ਜ਼ਿਮੀਂਦਾਰਾਂ ਦੇ ਸਿਰ ਤੇ ਚੱਲਦੀ ਜੀ, ਮਜ਼ਦੂਰਾਂ ਦੀ ਵੀ, ਕਿਸਾਨਾਂ ਦੀ, ਹਨਾ। ਤੇ ਵਿਚਾਰਿਆਂ ਦਾ ਵੇਖਿਆ ਨਹੀਂ ਜਾਂਦਾ ਜੋ ਹਾਲਤ ਆਉਣ ਵਾਲੇ ਬਣੇ ਜੀ, ਉਦੋਂ ਟੁੱਟਾ ਜੀ। ਪਹਿਲਾਂ ਜਦੋਂ ਟੁੱਟਣ ਲੱਗੀ ਸੀ, ਪਹਿਲਾਂ ਲੋਕ ਆਏ ਨੇ ਵੀ ਆਣ ਕੇ ਯਤਨ ਕਰਦੇ ਆ ਧੂਸੀ ਬੰਨ੍ਹਣ ਦਾ, ਉਦੋਂ BSF ਨੇ ਗਾਂਹ ਨਹੀਂ ਹੋਣ ਦਿੱਤਾ ਜੀ। ਬਸ ਖੜ੍ਹ ਜਾਓ ਜੀ, ਖੜ੍ਹ ਜਾਓ ਜੀ, ਟੁੱਟਣ ਲੱਗੀ ਹੈ। ਉਦੋਂ ਬੰਦਿਆਂ ਨੂੰ ਆਖਿਆ ਵੀ ਗਾਂਹ ਆ ਜਾਓ, ਫਿਰ ਗਾਂਹ ਕਿੱਥੇ ਹੋਣਾ ਜੀ? ਇਹ ਤਾਂ ਸਫੈਦੇ ਇਸ ਤਰ੍ਹਾਂ ਟੁੱਟੇ ਨੇ ਤੇ ਇਸ ਤਰ੍ਹਾਂ ਡਿੱਗੇ ਨੇ, ਜਿਸ ਤਰ੍ਹਾਂ ਕਿਤੇ ਮਤਲਬ ਲਾਲਾ ਲਾਲਾ ਹੋ ਗਈ ਉਦੋਂ ਜਦੋਂ ਟੁੱਟੀ ਹੈ ਧੂਸੀ ਜੀ। ਬਹੁਤ ਜ਼ਿਆਦਾ ਨੁਕਸਾਨ ਹੈ। ਚੰਗਿਆਂ ਭਲੇ ਚੰਗੇ ਸਰਦਾਰ ਜਿਹੜੇ ਨਾ, ਉਹ ਵਿਚਾਰੇ ਵੀ ਆਣ ਕੇ ਤੇ ਸੜਕਾਂ ਤੇ ਬਹਿ ਗਏ ਨੇ।
ਕੋਈ
ਕੁਛ ਨਹੀਂ ਜੀ, ਬਸ ਉਹਨਾਂ ਕੀ ਕਰਨਾ ਆਣ ਕੇ, ਫਾਰਮੈਲਿਟੀ ਪੂਰੀ। ਬਾਕੀ ਸਾਡੇ ਆਪਣੇ ਜਿਹੜੇ ਇਹ ਮਤਲਬ ਜੱਟ ਸਿੱਖ ਸਰਦਾਰ ਜਿਹੜੇ ਨੇ, ਉਹ ਆਣ ਕੇ ਡੇ ਨੇ ਸੇਵਾ ਕਰਨ ਦੇ ਭਾਵਨਾ ਨਾਲ ਨਾ। ਬਾਕੀ ਪ੍ਰਸ਼ਾਸਨ ਵੱਲੋਂ ਕੀ ਮਿਲਣਾ ਜੀ?
ਆ ਟਾਹਲੀ ਸਾਹਿਬ ਪੱਖੋਕੇ ਜਿਹੜੀ ਧੁੱਸੀ ਟੁੱਟੀ ਆ, ਮੇਰੇ ਮਗਰ ਟੁੱਟੀ ਹੋਈ ਆ। ਬਾਕੀ ਅਸੀਂ ਇਹੀ ਬੇਨਤੀ ਕਰਦੇ ਆ ਸਰਕਾਰ ਨੂੰ, ਜਿੰਨਾ ਨੁਕਸਾਨ ਭਾਵੇਂ ਗਰੀਬ ਦਾ ਹੋਇਆ, ਭਾਵੇਂ ਅਮੀਰ ਦਾ ਹੋਇਆ ਹੈ, ਭਾਵੇਂ ਕਿਸੇ ਦਾ ਵੀ ਹੋਇਆ ਹੈ, ਥੋੜ੍ਹਾ ਬਹੁਤਾ ਜਿਹੜਾ ਉਹਨਾਂ ਦੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ, ਕਿਉਂਕਿ ਉਹ ਵਿਚਾਰੇ ਕੋਈ ਥੋੜ੍ਹਾ ਜਿਹਾ ਆਪਣਾ ਅੱਗਾ ਵਧਾਉਣ ਵਾਲੇ ਬਣਨ। ਤੇ ਇਹੀ ਸਰਕਾਰ ਅਗਾੜੀ ਬੇਨਤੀ ਆ ਵੀ ਗਰੀਬ ਬੰਦਾ ਖਾਊਗਾ ਕਿੱਥੋਂ? ਜੇ ਕਰੂਗਾ ਨਹੀਂ ਤੇ ਖਾਊਗਾ ਕਿੱਥੋਂ? ਬੱਚੇ ਕਿੱਥੋਂ ਪਾਲੂਗਾ? ਬਾਕੀ ਇਹ ਆ, ਮੈਂ ਇੱਕ ਬੇਨਤੀ ਕਰਦਾ, ਮੇਰੀਆਂ ਦੋ ਕੁ ਗੱਲਾਂ ਰਹਿ ਗਈਆਂ ਸਨ ਵੀ ਇਹ ਪਾਣੀ ਨੇ ਲੋਕਾਂ ਦੇ ਅਗਾੜੀ ਹੱਥ ਡਾਹੁਣ ਜੋਗੇ ਕਰਤਾ, ਕਿਉਂਕਿ ਇਹ punjabi ਕਿਸੇ ਦੇ ਅਗਾੜੀ ਹੱਥ ਐਡਾ ਲੰਮਾ ਨਹੀਂ ਸੀ ਡਾਹੁੰਦੇ, ਹੁਣ ਲੋਕਾਂ ਦੇ ਅਗਾੜੀ ਭੀਖ ਮੰਗਣ ਡਹਿ ਪਏ ਨੇ।
ਨਾਮ ਬਲਵਿੰਦਰ ਸਿੰਘ ਹੈ ਜੀ। ਆਪਾਂ ਪਿੰਡ ਮਾਨਤਿਆਲ ਤੋਂ ਵਾਸੀ ਹਾਂ। ਬਾਕੀ ਅਸੀਂ ਪ੍ਰਸ਼ਾਸਨ ਅਗਾੜੀ ਤੇ ਆਪਣੇ MLA ਸਾਹਿਬ ਅਗਾੜੀ ਇਹੀ ਅਰਜ਼ ਕਰਾਂਗੇ ਹੱਥ ਜੋੜ ਕੇ ਕਿ ਹੁਣ ਇਹ ਜਿਹੜਾ ਬੰਨ੍ਹ ਵਾ, ਇਹ ਬੱਝ ਜੇ, ਕਿ ਜਿਹੜਾ ਨੁਕਸਾਨ ਹੁਣ ਹੋ ਗਿਆ ਉਹ ਤੇ ਗਿਆ ਹੋ, ਕਿਸੇ ਦੇ ਹੱਥ ਨਹੀਂ ਆਉਣਾ। ਕਿ ਜਿਹੜਾ ਹੁਣ ਅੱਗੇ ਆ ਨੁਕਸਾਨ ਜਿਹੜਾ, ਇਹ ਅਗਲੇ ਨੁਕਸਾਨ ਨੂੰ ਬਚਾਓ ਕਿ ਇਹ ਬੰਨ੍ਹ ਜਿਹੜੇ ਆ ਜਿੰਨਾ ਥਾਵਾਂ, ਤਿੰਨਾਂ ਥਾਵਾਂ ਤੋਂ ਟੁੱਟੇ ਆ, ਤੇ ਉਹ ਜਿਹੜੇ ਆ ਬੰਨ੍ਹ ਬੱਝ ਜਾਣੇ ਚਾਹੀਦੇ ਆ, ਕਿਉਂਕਿ ਹੁਣ ਨੁਕਸਾਨ ਨਾ ਹੋਏ, ਕਿਸੇ ਜੱਟ ਭਰਾ ਦਾ ਨਾ ਹੋਏ। ਜੇ ਜੱਟ ਭਰਾ ਦਾ ਹੋ ਗਿਆ ਤੇ ਭਾਜੀ ਸਾਡਾ ਵੀ ਨੁਕਸਾਨ ਆ। ਕਿ ਫਿਰ ਅਸੀਂ ਕਿੱਥੇ ਜਾਵਾਂਗੇ, ਅਸੀਂ ਕੀ ਕਰਾਂਗੇ, ਕਿੱਥੇ ਮਿਹਨਤ ਕਰਾਂਗੇ, ਕੀ ਖਾਵਾਂਗੇ?
ਜਿਹੜੀ ਖਰਾਬ ਹੋਈ ਜ਼ਿਆਦਾ?
ਇਹ ਸਰ ਗੋਭੀ ਵੀ ਸੀ, ਝੋਨਾ ਵੀ ਸੀ, ਜ਼ਿਆਦਾ ਗੋਭੀ ਦਾ ਵੀ ਆ ਤੇ ਜਿਹੜੇ ਝੋਨੇ ਚਲੋ ਉਹ ਤੇ ਹਟਵੇਂ, ਨਾਲ ਨਾਲ ਜ਼ਿਆਦਾ ਗੋਭੀ ਦਾ ਨੁਕਸਾਨ ਜ਼ਿਆਦਾ ਹੋਇਆ ਵਾ ਤੇ ਇਹ ਝੋਨੇ ਦਾ ਵੀ ਬਹੁਤ ਜ਼ਿਆਦਾ ਹੋਇਆ ਵਾ।
ਲੇਕਿਨ ਇਹ ਆ ਵੀ ਹੁਣ ਇਹ ਨੁਕਸਾਨ ਦਾ ਜ਼ਿੰਮੇਵਾਰ ਕੌਣ ਆ? ਕੋਈ ਜ਼ਿੰਮੇਵਾਰ ਨਹੀਂਗਾ। ਜੋ ਹੋਣਾ ਸੀ ਉਹ ਸਰ ਹੋ ਗਿਆ। ਬਾਕੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਇਹ ਪ੍ਰਸ਼ਾਸਨ ਗਾੜੀ, ਐਮਐਲਏ ਗਾੜੀ, ਮੰਤਰੀਆਂ ਗਾੜੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਇਹ ਬੰਨ ਨੂੰ ਬੰਨ੍ਹਿਆ ਜਾਏ, ਕਿ ਪਾਣੀ ਨੂੰ ਰੋਕਿਆ ਜਾਏ।
ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ, ਪਰ ਇਹ ਕਿਸੇ ਦੇ ਵੱਸ ਦਾ ਵੀ ਨਹੀਂਗਾ। ਤੇ ਹੁਣ ਅੱਗੋਂ ਇਹੋ ਹੀ ਬੇਨਤੀ ਆ ਵੀ ਇਹਨਾਂ ਦਾ ਜਿਹੜੇ ਬੰਨ੍ਹ ਟੁੱਟੇ ਨੇ, ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਗੋਭੀ ਦੀ ਫਸਲ ਤੇ ਝੋਨੇ ਦੀ ਫਸਲ ਦਾ ਜ਼ਿਆਦਾ ਨੁਕਸਾਨ, ਗੋਭੀ ਦਾ ਬਹੁਤ ਜ਼ਿਆਦਾ ਜਿਹੜੀ ਲਾਗੇ ਆ, ਝੋਨੇ ਦਾ ਵੀ ਹੋਇਆ ਵਾ, ਜਿਹੜੇ ਅਗੇਤਰੇ ਆ ਉਹ ਤੇ ਬਿਲਕੁਲ ਖਤਮ ਹੋ ਗਏ ਜੀ। ਤੇ ਹੁਣ ਇਹੋ ਹੀ ਆ, ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਇਹੋ ਕਰਨਾ ਚਾਹੀਦਾ ਵੀ ਇਹ ਬੰਨਾਂ ਦਾ ਕੋਈ ਨਾ ਕੋਈ ਬੰਦੋਬਸਤ ਕਰੇ। ਰਾਤੀਂ ਵੀ ਅਸੀਂ ਸਾਰੀ ਰਾਤ ਨਹੀਂ ਸੁੱਤੇ, ਆਖਣ ਡਏ ਵੀ ਪਾਣੀ ਆ ਗਿਆ, ਪਾਣੀ ਆ ਗਿਆ। ਸਾਡੇ ਅਜੇ ਵੀ ਨਾ ਗੋਡੇ ਗੋਡੇ ਪਾਣੀ ਆ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ। ਤੇ ਇਹਦਾ ਕੰਟਰੋਲ ਕੀਤਾ ਜਾਵੇ ਵੱਧ ਤੋਂ ਵੱਧ। ਬਾਕੀ ਪ੍ਰਸ਼ਾਸਨ ਨੂੰ ਇਹ ਆ ਵੀ ਜੋ ਆਪਣੇ ਹਿਸਾਬ ਨਾਲ ਵੇਖ ਕੇ ਜੋ ਮਦਦ ਕਰਨੀ ਆ, ਜਿਹਦਾ ਜੋ ਨੁਕਸਾਨ ਹੋਇਆ ਉਹਦਾ ਉਸ ਹਿਸਾਬ ਨਾਲ ਕਰਨ। ਇਹ ਨਹੀਂ ਆ ਵੀ ਕਿ ਤਗੜੇ ਨੂੰ ਦੇਈ ਜਾਣ ਤੇ ਮਾੜਾ ਰਹਿ ਜੇ, ਤੇ ਮਾੜੇ ਨੂੰ ਦੇਈ ਜਾਣ ਤੇ ਤਗੜਾ ਰਹਿ ਜੇ।